ਕਿਸਾਨ ਵਾਸਤੇ ਕੋਈ ਨੀਤੀ ਨਾ ਹੋਵੇ, ਮਜ਼ਦੂਰ ਵਾਸਤੇ ਕੋਈ ਨੀਤੀ ਨਾ ਹੋਵੇ। ਸਾਡੀ ਬਦਕਿਸਮਤੀ ਸੀ, ਅਸੀਂ ਜਾਗੇ ਹੀ ਨਹੀਂ। ਜਗਾਇਆ ਕਦੋਂ? ਜਦੋਂ ਮੋਦੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਤੇ ਤੁਸੀਂ ਉਦੋਂ ਸਾਰੇ ਜਾਗ ਪਏ ਹੋ। ਹੁਣ ਮੈਂ ਇਸ ਮੰਚ ਤੋਂ ਤੁਹਾਡਾ ਵਧਾਈ ਦੇ ਪਾਤਰ ਵੀ ਹੋ ਵੀ ਐਡਾ ਵੱਡਾ ਠਾਠਾ ਮਾਰਦਾ ਇਕੱਠ ਸਾਨੂੰ ਦੱਸ ਰਿਹਾ, ਜਿਵੇਂ ਤੀਹ ਤਰੀਕ ਨੂੰ ਪੰਜਾਬ ਦਾ ਚੱਪਾ ਚੱਪਾ ਬੰਦ ਹੋਇਆ ਸੀ, ਅੱਜ ਵੀ ਇਹ ਖਨੌਰੀ ਬਾਰਡਰ ਤੇ ਠਾਠਾ ਮਾਰਦਾ ਇਕੱਠ ਸਰਕਾਰ ਦੇ ਕੰਨ ਖੋਲ੍ਹਣ ਲਈ ਜਲੂਲ ਕਰੂਗਾ। ਤੇ ਉਹ ਮੋਦੀ ਸਰਕਾਰ ਜਿੰਨੀ ਦੇਰ ਤੱਕ ਆਪਾਂ ਇਹ ਕਿਹੜਾ ਸਬੂਤ ਨਹੀਂ ਦਿੰਦੇ, ਉਨੀ ਦੇਰ ਤੱਕ ਉਹ ਮੰਗਾਂ ਮੰਨਣ ਲਈ ਤਿਆਰ ਨਹੀਂ ਹੋਣੀ। ਔਰ ਸਾਰਿਆਂ ਨੂੰ ਇਸ ਮੰਚ ਤੋਂ ਅਸੀਂ ਸੁਨੇਹਾ ਭੇਜਦੇ ਹਾਂ, ਬੇਨਤੀ ਕਰਦੇ ਹਾਂ, ਅੱਜ ਮੌਕਾ ਤੁਹਾਡੇ ਹੱਥ ਦੇ ਵਿੱਚ ਅਜੇ ਸਾਂਭ ਲਓ। ਇਕੱਲੇ ਜਗਜੀਤ ਸਿੰਘ ਡੱਲੇਵਾਲ ਦਾ ਕੰਮ ਨਹੀਂ, ਕਿਸੇ ਸਾਡਾ ਕੰਮ ਨਹੀਂ, ਇਹ ਕੰਮ ਕਿਸਾਨ ਵੀਰੋ, ਕਿਸਾਨੀ ਨੂੰ ਬਚਾਉਣ ਦਾ ਮੋਰਚਾ, ਜਵਾਨੀ ਨੂੰ ਬਚਾਉਣ ਦਾ ਮੋਰਚਾ। ਇਹਨਾਂ ਬੇਨਤੀਆਂ ਕਰਦਾ ਦਾਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਧੰਨਵਾਦ ਸੁਖਜਿੰਦਰ ਸਿੰਘ ਜੀ ਖੋਸਾ।
ਤੀਹ ਦਸੰਬਰ ਨੂੰ ਪੰਜਾਬ ਨੇ ਮੋਹਰ ਲਾਤੀ ਸੀ ਕਿ ਦੋਨੇ ਫੋਰਮ ਜੋ ਮੰਗਾਂ ਤੇ ਲੜਾਈ ਲੜਦੇ ਨੇ, ਉਹ ਜਾਇਜ਼ ਮੰਗਾਂ ਨੇ, ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਨਾਲ ਲੋਕ ਬੈਠੇ ਨੇ। ਔਰ ਮੈਂ ਸਮਝਦਾ ਜੋ ਸਾਡੇ ਤੇ ਅਤਿਆਚਾਰ ਹੋਇਆ ਔਰ ਨਾਨ ਪੋਲੀਟੀਕਲ ਦੀ ਸੋਚ ਤੇ ਮੋਹਰ ਲਾਉਂਦੇ ਹੋਏ ਤੇ ਪੁੱਤ ਤੇ ਝਰੀਟ ਨਹੀਂ ਆਉਣੀ ਚਾਹੀਦੀ, ਸਾਡੀਆਂ ਕਿੰਨੀਆਂ ਵੀ ਜਾਨਾਂ ਚਲੇ ਜਾਣ। ਅੱਜ ਤੱਕ ਸੱਤ ਲੱਖ ਕਿਸਾਨ ਖੁਦਕੁਸ਼ੀਆਂ ਕਰ ਗਿਆ। ਉਹ ਖੁਦਕੁਸ਼ੀਆਂ ਨੂੰ ਬੰਦ ਕਰਨ ਲਈ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਜ਼ਿੰਦਗੀ ਲਾਈ ਦਾਅ ਤੇ। ਜਿੱਥੇ ਜਿੱਥੇ ਤੁਸੀਂ ਜਿੱਤ ਵੱਲ ਵਧ ਰਹੇ ਹੋ, ਉੱਥੇ ਉੱਥੇ ਜਗਜੀਤ ਸਿੰਘ ਡੱਲੇਵਾਲ ਹਰ ਮਿੰਟ ਸਕਿੰਟ ਸ਼ਹਾਦਤ ਵੱਲ ਵਧਦੇ ਆ। ਬਹੁਤ ਸਾਰੇ ਕਿੰਤੂ ਪਰੰਤਾਂ ਕਿੰਤੂ ਪਰੰਤਾਂ ਦੇ ਮੈਂ ਸਕਦਾ ਬਲਦੇਵ ਸਿੰਘ ਬਡਾਲਾ ਸਾਹਿਬ ਨੇ ਅੱਜ ਵੱਡੀ ਮੋਹਰ ਲਾਈ ਹੈ ਸਟੇਜ ਤੋਂ। ਸੋ ਮੈਂ ਸਮਝਦਾ ਬਸ ਦੋ ਨਾਰੇ ਲਾਉਂਗਾ, ਹਾਜ਼ਰੀ ਲਾਉਣੀ ਸੀ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਜਿੰਦਾਬਾਦ, ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿੰਦਾਬਾਦ। ਜਿੰਨੀ ਵੀ ਸੰਗਤ ਆਈ ਆ, ਉਹਦੇ ਅੱਗੇ ਦੋਨੇ ਫੋਰਮਾਂ ਵੱਲੋਂ ਸਵਾਗਤ ਕਰਦਾ, welcome ਕਰਦਾ। ਮੇਰੇ ਆਪਣੇ ਵੱਲੋਂ ਜੋ ਵੀ ਕਿਸੇ ਨੇ ਵੀ ਘਰ ਤੋਂ ਕਦਮ ਪੁੱਟਿਆ, ਸਿਰ ਝੁਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭੰਗੂ ਸਾਹਿਬ।
ਨੇ ਫੈਸਲੇ ਕਰਨੇ ਆ ਸਾਡੇ ਸੰਘਰਸ਼ਾਂ ਦੇ, ਸਾਡੇ ਖੇਤੀਬਾੜੀ ਸੈਕਟਰ ਦੇ ਤੇ ਸਾਡੇ ਨੌਜਵਾਨਾਂ ਦੇ ਭਵਿੱਖ ਦੇ, ਕਿਉਂਕਿ ਕੇਂਦਰ ਦੀ ਸਰਕਾਰ ਉਹ ਨੀਤੀਆਂ ਪਾਲਿਸੀਆਂ ਦੇ ਤਹਿਤ ਸਾਡੇ ਦੇਸ਼ ਦਾ ਸਭ ਕੁਝ ਬਰਬਾਦ ਬਰਬਾਦ ਕਰਨ ਤੇ ਲੱਗੀ ਹੈ।
ਸਿਰਫ ਤੇ ਸਿਰਫ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਦੇ ਹਿੱਤ ਪੂਰਨ ਵਾਸਤੇ, ਉਹਨਾਂ ਦੇ ਅੰਨ੍ਹੇ ਮੁਨਾਫੇ ਸੁਰੱਖਿਅਤ ਕਰਨ ਵਾਸਤੇ ਵੱਡੀ ਪੱਧਰ ਤੇ ਸਾਡੇ ਦੇਸ਼ ਦੇ ਲੋਕਾਂ ਨਾਲ ਗਦਾਰੀ ਕੀਤੀ ਜਾ ਰਹੀ ਹੈ। ਇਸ ਕਰਕੇ ਪੰਜਾਬ ਤੇ ਹਰਿਆਣਾ ਇਤਿਹਾਸ ਸਿਰਜਦੇ ਆਏ ਹੈ। ਕੇਂਦਰ ਦੇ ਹਾਕਮ, ਦਿੱਲੀ ਦੇ ਹਾਕਮ ਸਦਾ ਹੀ ਸਾਡਾ ਸਬਰ ਤੇ ਸਿਦਕ ਪਰਖਦੇ ਆਏ ਹੈ ਤੇ ਸਾਡੇ ਦੇਸ਼ ਦੇ ਲੋਕ, ਸਾਡੇ ਪੰਜਾਬ ਦੇ ਲੋਕ, ਸਾਡੇ ਹਰਿਆਣੇ ਦੇ ਲੋਕ ਤੇ ਉਹਨਾਂ ਦੇ ਇਸ ਜ਼ਬਰ ਅੱਗੇ ਆਪਦੇ ਸਬਰ ਤੇ ਸਿਦਕ ਦੇ ਵਿੱਚ ਖਰੇ ਉਤਰੇ ਹੈ। ਅੱਜ ਵੀ ਸਾਨੂੰ ਮਾਣ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਲਗਾਤਾਰ ਚਾਲੀਵੇਂ ਦਿਨ ਤੇ ਮਰਨ ਵਰਤ ਤੇ ਚੱਲ ਰਹੇ ਹੈ। ਜ਼ਿੰਦਗੀ ਤੇ ਮੌਤ ਦੀ ਲੜਾਈ ਹੈ, ਕਿਉਂਕਿ ਨਵੀਆਂ ਪਿਰਤਾਂ ਪੈਣੀਆਂ ਸਾਡੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ, ਸਾਡੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਵਾਸਤੇ ਪਰਖ ਹੋਣੀ ਹੈ। ਆਉਣ ਵਾਲਾ ਸਮਾਂ ਜਿਹੜਾ ਇਹਨੇ ਇਸੇ ਤਰ੍ਹਾਂ ਸਾਡੇ ਜਨਤਕ ਜਥੇਬੰਦੀਆਂ ਦੀ ਪਰਖ ਵੀ ਕਰਨੀ ਹੈ ਤੇ ਸੱਚਮੁੱਚ ਸਾਡੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਸੁਹਿਰਦ ਕਿਹੜੇ ਲੋਕ ਹੈ, ਕਿਹੜੀਆਂ ਜਥੇਬੰਦੀਆਂ ਹੈ, ਸੱਚੇ ਦਿਲੋਂ ਲੋਕਾਂ ਦੀਆਂ ਲੋਕ ਪੱਖੀ ਜਥੇਬੰਦੀਆਂ ਕਿਹੜੀਆਂ ਹੈ ਤੇ ਸੱਚਮੁੱਚ ਦਿੱਲੀ ਦੇ ਹਾਕਮਾਂ ਨਾਲ ਰਲੀਆਂ ਹੋਈਆਂ ਦਲਾਲ ਉਹ ਜਥੇਬੰਦੀਆਂ ਕਿਹੜੀਆਂ। ਇਹ ਪਰਖ ਹੋਣੀ ਹੈ ਇਤਿਹਾਸ ਦੇ, ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿ ਅਸੀਂ ਭੰਬਲ ਭੂਸੇ ਦੇ ਵਿੱਚ ਪਾਏ ਹੋਏ ਹਾਂ। ਕੇਂਦਰ ਦੀ ਸ਼ਹਿ ਦੇ ਉੱਤੇ ਉਹ ਲੋਕ ਅੱਜ ਸਾਡੇ ਸੰਘਰਸ਼ਾਂ ਦੇ ਖਿਲਾਫ ਬੋਲਦੇ ਆ ਜਿਹੜੇ ਆਪਦੇ ਆਪ ਨੂੰ ਇਨਕਲਾਬੀ ਕਹਾਉਂਦੇ ਆ, ਜਿਨ੍ਹਾਂ ਨੂੰ ਇਹ ਸਮਝ ਹੈ ਕਿ ਸੰਘਰਸ਼ ਕੋਈ ਵੀ ਕਰਦਾ ਹੋਵੇ, ਸਰਕਾਰ ਦੇ ਖਿਲਾਫ ਨੀਤੀਆਂ ਪਾਲਿਸੀਆਂ ਤੇ ਕੋਈ ਬੋਲਦਾ ਹੋਵੇ, ਉਹ ਸਾਡੇ ਭਰਾਵਾਂ ਦੀ ਕਤਾਰ ਵਿੱਚ ਸ਼ਾਮਲ ਆਉਂਦਾ, ਸਾਡੇ ਦੁਸ਼ਮਣਾਂ ਦੀ ਕਤਾਰ ਵਿੱਚ ਸ਼ਾਮਲ ਨਹੀਂ ਆਉਂਦਾ। ਇਸ ਕਰਕੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਭਰਾਵੋ, ਜਥੇਬੰਦੀਆਂ ਵੱਡੀਆਂ ਹੋਣ ਛੋਟੀਆਂ ਹੋਣ, ਇਹ ਗੱਲ ਨਹੀਂ ਮਹੱਤਤਾ ਰੱਖਦੀ। ਆ ਸਾਡੇ ਲੋਕਾਂ ਦੇ ਹਿੱਤ ਕਿਹਦੇ ਨਾਲ ਜੁੜੇ ਹੋਏ ਐ, ਲੋਕ ਸੱਚਮੁੱਚ ਆਪਣਾ ਕਿਹਨੂੰ ਸਮਝਦੇ ਐ, ਇਹ ਗੱਲ ਮਹੱਤਤਾ ਰੱਖਦੀ ਐ। ਇਤਿਹਾਸ ਗਵਾਹ ਇਸ ਗੱਲ ਦਾ ਕਿ ਉਹ ਬਹੁਤ ਸਾਰੀਆਂ ਜਥੇਬੰਦੀਆਂ, ਕੋਈ ਜਥੇਬੰਦੀ ਨਹੀਂ ਸੀ ਜਿਹੜੀ ਨੇ ਦਿੱਲੀ ਅੰਦੋਲਨ ਪਹਿਲੇ ਦੇ ਵਿੱਚ ਇਹ ਨਾ ਤੈਅ ਕੀਤਾ ਹੋਵੇ ਕਿ ਜਿੱਥੇ ਅਸੀਂ ਰੋਕ ਰੋਕਾਂ ਰੋਕਣਗੇ ਸਾਨੂੰ ਅਸੀਂ ਰੁਕਾਂਗੇ। ਪਰ ਤੁਹਾਡੇ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਆ, ਸਾਡੇ ਨੌਜਵਾਨਾਂ ਦਾ ਸਬਰ ਤੇ ਸਿਦਕ, ਉਹਨਾਂ ਦੇ ਵੱਡੇ ਵੱਡੇ ਨਾਕੇ ਭੰਨ ਕੇ ਅੱਗੇ ਗਏ। ਭਰਾਵੋ, ਕਿਸੇ ਜਥੇਬੰਦੀ ਨਹੀਂ ਚੱਲੀ ਤੇ ਪਹਿਲੇ ਤਾਣੇ ਬਾਣੇ ਬੁਣਨ ਲੱਗ ਗਏ ਸੀ ਇੱਕ ਮਹੀਨਾ ਪਹਿਲਾਂ ਕਿ ਅਸੀਂ ਕਾਲੇ ਕਾਨੂੰਨ ਰੱਦ ਨਹੀਂ ਹੋਣੇ, ਘਰਾਂ ਨੂੰ ਚਾਲੇ ਪਾਉਣੇ ਚਾਹੀਦੇ ਆ, ਵੱਡਾ ਨੁਕਸਾਨ ਹੋਊਗਾ। ਅੱਜ ਵੀ ਉਹ ਲੋਕ ਕਹਿੰਦੇ ਆ ਕਿ ਵੱਡੀਆਂ ਮੰਗਾਂ ਠੀਕ ਹੈ, ਅਸੀਂ ਮੰਨਦੇ ਹਾਂ ਵੀ ਵੱਡੀਆਂ ਮੰਗਾਂ ਨੇ, ਪਰ ਇਹ ਨਹੀਂ ਹੈ ਕਿ ਮੰਗਾਂ ਮਨਾਈਆਂ ਨਹੀਂ ਜਾ ਸਕਦੀਆਂ, ਮੰਗਾਂ ਮਨਾਈਆਂ ਜਾ ਸਕਦੀਆਂ। ਜਿਵੇਂ ਅੱਜ ਸਾਡੇ ਸੜਕੀ ਲੋਕ, ਸਬਰ ਵਾਲੇ ਲੋਕ ਵੱਡੀ ਪੱਧਰ ਤੇ ਭਰਾਵੋ ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਤੁਸੀਂ ਪਹੁੰਚੇ ਹੋ, ਵਧਾਈ ਦੇ ਪਾਤਰ ਹੋ। ਤੁਸੀਂ ਨੇ ਇਹ ਸਾਬਤ ਕਰਤਾ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਾਸਤੇ ਬੈਠੇ ਐ, ਉਹ ਸੱਚਮੁੱਚ ਸਾਡੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਤੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੇ ਖਿਲਾਫ ਉਹਨਾਂ ਦੇ ਰੋਲਰ ਦੇ ਅੱਗੇ ਆਪਣਾ ਮੰਜਾ ਡਾਹੀ ਬੈਠੇ ਐ। ਜਿਹੜਾ ਕੇਂਦਰ ਸਰਕਾਰ ਦਾ ਵਿਕਾਸ ਮੁਖੀ ਰੋਲਰ ਸਾਡੇ ਜਨਤਕ ਖੇਤਰ ਦੇ ਜਿਹੜੇ ਉਹਨੇ ਤੈਅ ਕਰਤੇ ਅਦਾਰੇ ਤੇ ਸਾਡੇ ਖੇਤੀਬਾੜੀ ਸੈਕਟਰ ਵੱਲ ਵਧਣ ਵਾਸਤੇ ਤਿਆਰ ਹੈ, ਉਸ ਵਿਕਾਸ ਮੁਖੀ ਰੋਲਰ ਦੇ ਅੱਗੇ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਮੰਜਾ ਡਾਹਿਆ ਹੋਇਆ ਹੈ। ਤੇ ਭਰਾਵੋ, ਨੀਤੀਆਂ ਪਾਲਿਸੀਆਂ ਦੇ ਖਿਲਾਫ ਲਕੀਰ ਖਿੱਚਵਾਂ ਸੰਘਰਸ਼ ਅੱਜ ਸਾਡੇ ਦੋਵੇਂ ਫੋਰਮਾਂ ਵੱਲੋਂ ਕੀਤਾ ਜਾ ਰਿਹਾ ਹੈ। ਇਹ ਸੰਘਰਸ਼ ਰੁਕਣੇ ਨਹੀਂ। ਕੇਂਦਰ ਦੀ ਸਰਕਾਰ ਕੰਧ ਤੇ ਲਿਖਿਆ ਪੜ੍ਹੇ, ਸੰਘਰਸ਼ ਸਮਾਪਤ ਨਹੀਂ ਹੋਣਾ। ਇਹ ਸੰਘਰਸ਼ ਕੁਰਬਾਨੀਆਂ ਕਰਨਗੇ, ਇਹ ਸੰਘਰਸ਼ ਆਪਦਾ ਜਜ਼ਬਾ ਰੱਖਦੇ ਐ, ਇਹ ਸੰਘਰਸ਼ ਨਵੀਆਂ ਪੈੜਾਂ ਪਾਉਣਗੇ। ਤੇ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਭਰਾਵੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਸ਼ੰਭੂ ਬਾਰਡਰ ਤੋਂ ਸੱਦਾ ਆਉਂਦਾ ਹੈ, ਚਾਹੇ ਖਨੌਰੀ ਬਾਰਡਰ ਤੋਂ ਸੱਦਾ ਆਉਂਦਾ ਹੈ, ਚਾਹੇ ਰਤਨਪੁਰੇ ਬਾਰਡਰ ਤੋਂ ਸੱਦਾ ਆਉਂਦਾ ਹੈ, ਤੇ ਵਹੀਰਾਂ ਘੱਤ ਕੇ ਅਸੀਂ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋਈਏ, ਜਿੱਤਾਂ ਪ੍ਰਾਪਤ ਕਰਾਂਗੇ। ਇਸੇ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।